ਕਈ ਸਿਰਫ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਵਿਊਜ਼ ਲੈ ਲਈਏ, ਅਸੀਂ ਅੱਗੇ ਨਿਕਲ ਜਾਈਏ, ਸ- ਅਸੀਂ ਸੁਰਖੀਆਂ ਬਣਾ ਲਈਏ। ਉਹਨਾਂ ਤੁਹਾਡੀਆਂ ਗੋਡੀਆਂ ਲਵਾਵਾਂਗੇ, ਤੁਹਾਡੀਆਂ ਪਹਿਲਾਂ ਵੀ ਗੋਡੀਆਂ ਲਵਾਈਆਂ, ਹੁਣ ਵੀ ਲਵਾਵਾਂਗੇ।
ਹਾਲ ਹੀ ਦੇ ਵਿੱਚ ਪੰਜਾਬ ਨੂੰ ਹੜ੍ਹਾਂ ਨੇ ਬਹੁਤ ਨੁਕਸਾਨ ਪਹੁੰਚਾਇਆ ਹੈ ਤੇ ਇਸ ਮੁਸ਼ਕਲ ਵੇਲੇ 'ਚ ਕਈ ਪੰਜਾਬੀ ਗਾਇਕ ਆਪਣੇ ਆਪਣੇ ਢੰਗ ਨਾਲ ਲੋਕਾਂ ਦੀ ਸਹਾਇਤਾ ਕਰ ਰਹੇ ਹਨ। ਇਸ ਦੌਰਾਨ ਸੋਸ਼ਲ ਮੀਡੀਆ ਤੇ ਗਾਇਕ Mankirat Aulakh ਆਪਣੇ ਸੇਵਾ ਭਾਵ ਕਾਰਨ ਕਾਫੀ ਚਰਚਾ ਦੇ ਵਿੱਚ ਹੈ। ਕੱਲ੍ਹ ਗਾਇਕ ਜਸਬੀਰ ਜੱਸੀ ਨੇ ਮੀਡੀਆ ਸਾਹਮਣੇ Mankirat Aulakh ਬਾਰੇ ਵੱਡਾ ਬਿਆਨ ਦਿੱਤਾ ਸੀ। ਉਸਨੇ ਕਿਹਾ ਸੀ ਕਿ ਮਦਦ ਹਮੇਸ਼ਾ ਸੋਚ ਸਮਝ ਕੇ ਯੋਜਨਾ ਬਣਾ ਕੇ ਦੇਣੀ ਚਾਹੀਦੀ ਹੈ, ਨਹੀਂ ਤਾਂ ਜੇ ਦੋ ਸੌ ਟਰੈਕਟਰ ਸਿਰਫ ਤਿੰਨ ਪਿੰਡਾਂ ਵਿੱਚ ਹੀ ਲੱਗ ਜਾਣਗੇ ਤੇ ਬਾਕੀ ਇਲਾਕਿਆਂ ਦਾ ਕੀ ਹੋਵੇਗਾ। ਜਸਬੀਰ ਜੱਸੀ ਦਾ ਇਹ ਕਹਿਣਾ ਫੈਨਾਂ ਵੱਲੋਂ ਕਾਫੀ ਵਧਾ ਚੜ੍ਹਾ ਕੇ ਪੇਸ਼ ਕੀਤਾ ਗਿਆ ਤੇ ਲੋਕਾਂ ਨੇ ਇਸ ਤੇ ਇਤਰਾਜ਼ ਵੀ ਜਤਾਇਆ ਸੀ। ਇਸ ਤੋਂ ਬਾਅਦ ਜਸਬੀਰ ਜੱਸੀ ਨੇ ਅੱਜ ਖੁਦ ਲਾਈਵ ਆ ਕੇ ਆਪਣੀ ਗੱਲ ਦਾ ਸਪਸ਼ਟੀਕਰਨ ਦਿੱਤਾ ਅਤੇ Mankirat Aulakh ਦੀ ਖੁੱਲ੍ਹ ਕੇ ਪ੍ਰਸ਼ੰਸਾ ਕੀਤੀ। ਉਸਨੇ ਕਿਹਾ ਕਿ Mankirat Aulakh ਹੜ੍ਹ ਪ੍ਰਭਾਵਿਤ ਲੋਕਾਂ ਲਈ ਵੱਡੇ ਯੋਗਦਾਨ ਪਾ ਰਿਹਾ ਹੈ। ਤੁਸੀਂ ਉਸ ਦੀ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਤੇ ਹੋ ਸਕੇ ਤੇ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਦੀ ਪੋਸਟ ਜਿਹੜੀ ਪਾਉਣ ਲੱਗਿਆ, ਇਹ ਮੇਰੀ ਬੇਨਤੀ ਸੀਗੀ ਮੀਡੀਆ ਵਾਲੇ ਦੋਸਤ ਜਿਹੜੇ ਨੇ ਨਾ, ਜਿਹੜੇ ਕਈ ਤੇ ਮੀਡੀਆ ਵਿੱਚ ਬਹੁਤ ਅੱਛਾ ਕੰਮ ਕਰ ਰਹੇ ਆ ਤੇ ਕਈ ਸਿਰਫ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਵਿਊਜ਼ ਲੈ ਲਈਏ, ਅਸੀਂ ਅੱਗੇ ਨਿਕਲ ਜਾਈਏ, ਸ- ਅਸੀਂ ਸੁਰਖੀਆਂ ਬਣਾ ਲਈਏ। ਉਹਨਾਂ ਵਾਸਤੇ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਰੋਲ ਅਦਾ ਕਰੋ। ਜਿੱਦਾਂ ਉਹ ਕਹਿੰਦੇ ਹੁੰਦੇ ਨਾ ਕਿ ਜਦੋਂ ਇੱਕ ਅੱਗ ਲੱਗੀ ਸੀ ਤੇ ਉਹ ਚਿੜੀ ਚੁੰਝ ਭਰ ਕੇ ਪਾਣੀ ਦਾ ਪਾਉਂਦੀ ਸੀ ਤੇ ਕਿਸੇ ਨੇ ਪੁੱਛਿਆ ਸੀਗਾ ਕਿ ਤੇਰੇ ਨਾਲ ਇਹਦਾ ਕੀ ਫਰਕ ਪੈਂਦਾ? ਉਹ ਕਹਿੰਦੀ ਵੀ ਮੇ- ਜਦੋਂ ਕਿਤੇ ਹਿਸਟਰੀ ਬਣੇਗੀ ਤੇ ਮੇਰੀ ਜਿਹੜੀ ਹਿਸਟਰੀ ਦੇ ਵਿੱਚ ਮੇਰਾ ਨਾਮ ਜਿਹੜਾ ਉਹ ਅੱਗ ਬੁਝਾਉਣ ਵਾਲਿਆਂ 'ਚ ਆਏਗਾ, ਅੱਗ ਲਗਾਉਣ ਵਾਲਿਆਂ 'ਚ ਨਹੀਂ ਆਏਗਾ। ਸੋ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਚੀਜ਼ਾਂ ਜਿਹੜੀਆਂ ਉਹ ਚੁੱਕੋ, ਛੋਟੀ ਜਿਹੀ ਇੱਕ ਕਿਸੇ ਗੱਲ ਨੂੰ ਲੈ ਕੇ ਕਿਓਸ ਜਾਂ ਮੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕਰੋ। ਜਿਵੇਂ ਤੁਸੀਂ ਹੁਣ ਇਹ ਕੱਲ੍ਹ ਦੀ ਗੱਲ ਸੀਗੀ, ਗੱਲ ਕੁਝ ਵੀ ਨਹੀਂ ਸੀ ਤੇ ਮਨਕੀਰਤ ਦੀ ਤੇ ਮੇਰੀ ਗੱਲ, Mankirat Aulakh ਤੇ ਸਾਡਾ ਭਰਾ ਹੈ ਛੋਟਾ, ਸਾਡਾ ਬੱਚਾ ਉਹ, ਤੇ ਮੈਂ ਹਮੇਸ਼ਾ ਉਹਨੂੰ, ਮੈਂ ਤੇ ਕਈ ਵਾਰੀ ਉਹਨੂੰ ਡਾਇਰੈਕਸ਼ਨਾਂ ਦਿੰਦਾ ਰਹਿੰਦਾ, ਉਹ ਵੀ ਮੈਨੂੰ ਗਾਣਿਆਂ ਦੀਆਂ ਬਹੁਤ ਸਾਰੀਆਂ ਡਾਇਰੈਕਸ਼ਨਸ ਦਿੰਦਾ ਰਹਿੰਦਾ ਵੀ ਚਾਚੂ ਇਦਾਂ ਕਰ ਲਓ, ਚਾਚੂ ਇਦਾਂ ਕਰ ਲਓ। ਮੈਂ ਵੀ ਉਹਦੇ ਨਾਲ ਗੱਲ ਕਰਦਾ ਰਹਿੰਦਾ ਹਮੇਸ਼ਾ। ਔਰ ਇਸ ਟਾਈਮ ਤੇ ਉਹ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਤੇ ਇੱਕੋ ਹੀ ਬੰਦਾ ਜਿਹੜਾ ਛਾਇਆ ਹੋਇਆ, ਉਹ Mankirat Aulakh ਹੈ ਤੇ ਸਾਡਾ ਹੀ ਬੰਦਾ ਹੈ, ਵਧੀਆ ਕੰਮ ਕਰ ਰਿਹਾ ਸੀ। ਜੇ ਉਹਨੂੰ ਹੋਰ ਡਾਇਰੈਕਸ਼ਨ ਦੇ ਕੇ, ਹੋਰ ਪਲਾਨ ਕਰਕੇ ਚੀਜ਼ਾਂ, ਮੈਂ ਤਾਂ ਆਪ ਉਹਦੇ ਕੋਲੋਂ ਕੈਸ਼ ਮੰਗਿਆ, ਮੈਂ ਉਹਦੇ ਕੋਲ ਪੰਜ ਟਰੈਕਟਰ ਮੰਗੇ ਸਵੇਰੇ ਕਿ ਸਾਨੂੰ ਚਾਹੀਦੇ, ਸਾਨੂੰ ਸੇਵਾ ਵਾਸਤੇ ਟਰੈਕਟਰ ਚਾਹੀਦੇ ਆ। ਔਰ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ, ਸਾਰੇ ਸਿੰਗਰਸ, ਸਾਰੀਆਂ ਸੰਸਥਾਵਾਂ। ਮੇਰੀ ਕੋਸ਼ਿਸ਼ ਇਹ ਹੈ ਕਿ ਸਾਰੀਆਂ ਸੰਸਥਾਵਾਂ, ਸਾਰੇ ਸਿੰਗਰਸ ਨੂੰ ਤੇ ਸਾਰੇ ਸੈਲੀਬ੍ਰਿਟੀਜ਼ ਨੂੰ, ਨੇਤਾਵਾਂ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਕਿਉਂਕਿ ਜਿਹੜੀ ਇਹ ਪ੍ਰੋਬਲਮ ਹੈ ਵੱਡੀ ਹੈ ਤੇ ਇਹਨੂੰ ਅਸੀਂ ਨਜਿੱਠਣ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ। ਕੁਝ ਬੰਦੇ ਜਿਹੜੇ ਆ, ਜਿਹੜੇ ਇਹ ਡੇਰੇ ਨਾਲ ਰਿਲੇਟਡ ਚਿਲਮ ਚੇਲੇ ਆ ਨਾ ਜਿਹੜੇ ਉਹ, ਤੇ ਕੁਝ ਸਿੰਗਰਾਂ ਦੇ IT cell ਇਹਨੂੰ ਹੋਰ ਜ਼ਿਆਦਾ ਨੈਗੇਟਿਵ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੁਹਾਡੇ ਨਾਲ ਮੈਂ ਨਜਿੱਠੂੰਗਾ। ਅਜੇ ਸਾਡੀ ਇਹ ਪ੍ਰੋਬਲਮ ਬਹੁਤ ਵੱਡੀ ਹੈ ਤੇ ਇਹਦੇ ਨਾਲ ਥੋੜਾ ਜਿਹਾ ਤੁਹਾਡੀਆਂ ਗੋਡੀਆਂ ਲਵਾਵਾਂਗੇ, ਤੁਹਾਡੀਆਂ ਪਹਿਲਾਂ ਵੀ ਗੋਡੀਆਂ ਲਵਾਈਆਂ, ਹੁਣ ਵੀ ਲਵਾਵਾਂਗੇ। ਪਰ ਇਹ ਪ੍ਰੋਬਲਮਸ ਦੇ ਨਾਲ ਸਾਨੂੰ ਇੱਕ ਇੱਕ ਬੰਦੇ ਕੋਲ ਬਿਨਾਂ ਜਾਤ ਪਾਤ, ਬਿਨਾਂ ਮਜ਼ਹਬਾਂ ਦੇ, ਬਿਨਾਂ ਧਰਮਾਂ ਦੇ, ਬਿਨਾਂ ਛੋਟੇ ਵੱਡੇ ਦੇ, ਬਿਨਾਂ ਅਮੀਰੀ ਗਰੀਬੀ ਦੇ, ਸਾਨੂੰ ਹਰ ਬੰਦੇ ਕੋਲ ਪਹੁੰਚ ਪਹੁੰਚ ਲੈਣ ਦਿਓ। ਮੈਂ ਹਰ ਬੰਦੇ ਨੂੰ ਅਪਰੋਚ ਕਰ ਰਿਹਾ। ਮਨਕੀਰਤ ਤੇ ਚਲੋ ਇੱਕ ਸਾਡਾ ਮੁੰਡਾ ਆ, ਹਰ ਬੰਦੇ ਨੂੰ ਮੈਂ ਤਾਂ ਜ਼ਿੰਦਗੀ 'ਚ ਜਿਨ੍ਹਾਂ ਬੰਦਿਆਂ ਨੂੰ ਲਾਈਕ ਵੀ ਨਹੀਂ ਕਰਦਾ, ਮੈਂ ਉਹਨਾਂ ਨੂੰ ਵੀ ਇਸ ਪ੍ਰੋਬਲਮ ਦੇ ਵਿੱਚ ਕੋਸ਼ਿਸ਼ ਕਰ ਰਿਹਾ ਕਿ ਉਹਨਾਂ ਨੂੰ ਵੀ ਫੋਨ ਕਰਕੇ ਕਹਾਂ ਕਿ ਜੋ ਤੁਸੀਂ ਸਾਡਾ ਹੱਲ ਕਰ ਸਕਦੇ ਹੋ, ਜੋ ਵੀ ਤੁਸੀਂ ਸਾਡੀ ਸਹਾਇਤਾ ਕਰ ਸਕਦੇ ਹੋ, ਤੁਸੀਂ ਕਰੋ, ਕਿਉਂਕਿ ਗੁਰਬਾਣੀ ਕਹਿੰਦੀ ਹੈ ਕਿ ਜਿਤ ਦੁਆਰੇ ਉਬਰੇ ਤੇਤੇ ਲੇਹੁ ਉਬਾਰ। ਸੋ ਕੋਸ਼ਿਸ਼ ਕਰੋ ਕਿ ਇਹ ਮੈਸ ਨਾ ਕ੍ਰੀਏਟ ਕਰੋ। Thank you so much, ਸਤਿ ਸ਼੍ਰੀ ਅਕਾਲ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।